ਅ, ਸਰ, ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਸੱਦਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਟ੍ਰੇਨਾਂ ਦੀ ਟਰੈਕਾਂ ਤੇ ਉਹ ਬੈਠ ਗਏ, ਕਿੰਨੀਆਂ ਟ੍ਰੇਨਾਂ ਇਫੈਕਟ ਹੋਈਆਂ ਇਹਦੇ ਨਾਲ?
ਅ, ਇਸ ਟਾਈਮ ਤੇ ਅ, ਕਿਸਾਨਾਂ ਨੇ ਬਾਰਾਂ ਤੋਂ ਚਾਰ ਵਜੇ ਤੱਕ ਜਿਹੜਾ ਉਹ ਟ੍ਰੇਨ ਰੋਕਣ ਦਾ ਸੱਦਾ ਦਿੱਤਾ ਸੀਗਾ। ਉਹਦੇ ਵਿੱਚ ਬੇਸਿਕਲੀ ਕਰੀਬ ਬਾਈ ਤੇਈ ਟ੍ਰੇਨ ਆਲਰੇਡੀ ਇਫੈਕਟ ਹੋ ਚੁੱਕੀਆਂ, ਜਿਹਦੇ ਵਿੱਚ ਸੱਤ ਅੱਠ ਟ੍ਰੇਨ ਜਿਹੜੀ ਕੈਂਸਲ ਨੇ ਔਰ ਬਾਕੀ ਸ਼ਾਰਟ ਟਰਮੀਨੇਸ਼ਨ, ਸ਼ਾਰਟ ਓਰੀਜੀਨੇਸ਼ਨ ਔਰ ਡਾਇਵਰਸ਼ਨ ਵਗੈਰਾ ਕੀਤੀਆਂ ਸੀ ਟ੍ਰੇਨਾਂ ਨੂੰ।
ਕਿੰਨਾ ਫਰਕ ਪਿਆ ਇਸ ਦੇ ਨਾਲ ਰੇਲਵੇ ਨੂੰ? ਕਿੰਨਾ ਅ, ਜਿਹੜਾ ਟ੍ਰੈਫਿਕ ਹੈ ਉਸ ਤੇ ਕਿੰਨਾ ਫਰਕ ਪਿਆ?
ਦੇਖੀਏ, ਦੋ ਤਰ੍ਹਾਂ ਦਾ ਫਰਕ ਹੈ। ਇੱਕ ਤਾਂ ਪੈਸੇਂਜਰ ਮੂਵਮੈਂਟ ਇਫੈਕਟ ਹੁੰਦੀ ਹੈ ਇਹਦੇ ਵਿੱਚ ਸਾਡੀ ਸਾਰੀ ਦੀ ਸਾਰੀ, ਔਰ ਉਸ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਅ, ਨੁਕਸਾਨ ਹੈ ਇਹਦੇ ਵਿੱਚ ਫਰੇਟ ਮੂਵਮੈਂਟ ਵੀ ਇਫੈਕਟ ਹੁੰਦੀ ਹੈ। ਪੰਜਾਬ ਔਰ ਜੇ ਕੇ ਨੂੰ ਜਾਣ ਵਾਲਾ ਸਾਰਾ ਦਾ ਸਾਰਾ ਕੋਇਲਾ, ਸਟੀਲ ਔਰ ਫਰਟੀਲਾਈਜ਼ਰ ਔਰ ਜਿੰਨੀ ਵੀ ਚੀਜ਼ਾਂ ਜਿਹੜੀਆਂ ਫਰੇਟ ਟ੍ਰੇਨ ਦੇ ਰਾਹੀਂ ਜਾਂਦੀਆਂ ਨੇ, ਕੰਟੇਨਰ ਜਾਂਦੀਆਂ ਨੇ, ਉਹ ਸਾਰੀ ਟ੍ਰੇਨ ਮੂਵਮੈਂਟ ਬੰਦ ਹੋ ਜਾਂਦੀ ਹੈ। ਕੀਤਾ ਜਾਵੇਗਾ ਔਰ ਉਸ ਤੋਂ ਬਾਅਦ ਇੱਕ ਲਾਈਟ ਇੰਜਨ ਜਿਹੜਾ ਉਹਦੇ ਤੇ ਚਲਾ ਕੇ ਦੇਖਣ ਤੋਂ ਬਾਅਦ ਨਾਰਮਲ ਰਿਸਟੋਰ ਕਰ ਦੇਣਗੇ ਟ੍ਰੈਫਿਕ ਨੂੰ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਸੀਪੀਆਰਓ ਨਾਰਦਰਨ ਰੇਲਵੇ। ਕੈਮਰਾਮੈਨ ਪ੍ਰਵੀਨ ਦੇ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।